Ciao a tutti, bentornati sul mio canale, si chiama Italian with Kulwinder. Spero che siate benissimi. Nel video di oggi parliamo le parole importanti con le frasi. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel. ਜੇਕਰ ਤੁਸੀਂ ਸਿੱਖਣਾ ਚਾਹੁੰਦੇ ਹੋ ਇਟਾਲੀਅਨ ਤਾਂ ਇਸ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ, ਕਿਉਂਕਿ ਅੱਜ ਵੀਡੀਓ ਦੇ ਵਿੱਚ ਅਸੀਂ ਬਹੁਤ ਹੀ ਇੰਪੋਰਟੈਂਟ ਸ਼ਬਦਾਂ 'ਤੇ ਗੱਲ ਕਰਾਂਗੇ ਤੇ ਵਾਕ ਵੀ ਬਣਾਵਾਂਗੇ। ਚਲੋ ਜੀ, ਕਰ ਲੈਂਦੇ ਹਾਂ ਸਟਾਰਟ। Iniziamo. La prima parola di oggi è finché. Cosa vuol dire finché? Finché the means ਕੀ ਹੁੰਦਾ ਹੈ? ਜਿੱਦਾਂ ਇੰਗਲਿਸ਼ ਦੇ ਵਿੱਚ ਅਸੀਂ ਅੰਟਿਲ ਕਹਿ ਦਿੰਦੇ ਹਾਂ ਜਾਂ ਪੰਜਾਬੀ ਦੇ ਵਿੱਚ ਅਸੀਂ ਗੱਲ ਕਰੀਏ ਤਾਂ ਅਸੀਂ ਕਹਿ ਸਕਦੇ ਹਾਂ ਜਦੋਂ ਜਾਂ ਜਦੋਂ ਤੱਕ। ਇਹਦੀਆਂ ਦੋ ਸੈਂਸਿਸ ਆਉਂਦੀਆਂ ਨੇ finché ਦੀਆਂ। ਇਹਦੇ ਨਾਲ ਸੈਂਟੈਂਸਸ ਕਿੱਦਾਂ ਬਣਾ ਸਕਦੇ ਹੋ, ਉਹ ਵੀ ਦੇਖ ਲੈਂਦੇ ਹਾਂ। Aspetterò finché non arrivi. Aspetterò finché non arrivi. ਮੈਂ ਵੇਟ ਕਰਾਂਗਾ ਜਾਂ ਮੈਂ ਰਾਹ ਦੇਖਾਂਗਾ ਜਦੋਂ ਤੱਕ ਤੂੰ ਨਹੀਂ ਆਉਂਦਾ। Lavorerò finché ho energia. Lavorerò finché ho energia. ਜਿੰਨਾ ਚਿਰ ਮੇਰੇ ਵਿੱਚ ਊਰਜਾ ਹੈ ਜਾਂ ਜਦੋਂ ਤੱਕ ਮੇਰੇ ਵਿੱਚ ਊਰਜਾ ਹੈ, ਮੈਂ ਕੰਮ ਕਰਾਂਗਾ ਜਾਂ ਕਰਾਂਗੀ। Studierò finché non superò l'esame. Studierò finché non superò l'esame. ਮੈਂ ਇਮਤਿਹਾਨ ਜਾਣੀ ਕਿ ਐਗਜ਼ਾਮ ਪਾਸ ਕਰਨ ਤੱਕ ਪੜ੍ਹਦਾ ਰਹਾਂਗਾ ਜਾਂ ਜਦੋਂ ਤੱਕ ਮੈਂ ਐਗਜ਼ਾਮ ਪਾਸ ਨਹੀਂ ਕਰ ਲੈਂਦਾ, ਮੈਂ ਸਟੱਡੀ ਕਰਦਾ ਰਹਾਂਗਾ ਜਾਂ ਰਹਾਂਗੀ। ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਲਾਈਕ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ, ਵੀਡੀਓਜ਼ ਨੂੰ ਸ਼ੇਅਰ ਵੀ ਕਰ ਦਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਜੇਕਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ। ਹੁਣ ਨੈਕਸਟ ਦੇਖ ਲੈਂਦੇ ਹਾਂ ਜੀ। Resterò qui finché non smette di piovere. Resterò qui finché non smette di piovere. ਮੈਂ ਇੱਥੇ ਹੀ ਰਹਾਂਗਾ ਜਦੋਂ ਤੱਕ ਮੀਂਹ ਨਹੀਂ ਰੁਕਦਾ। ਸਾਡਾ ਅਗਲਾ ਸ਼ਬਦ ਹੈ ਜੀ il suo, la sua। ਇਹਨਾਂ ਦੋਨਾਂ ਸ਼ਬਦਾਂ ਦਾ ਮੀਨਿੰਗ ਹੈਗਾ ਉਸ ਦਾ ਜਾਂ ਉਸ ਦੀ, ਦੋਨੋਂ ਮੀਨਿੰਗ ਨਿਕਲ ਸਕਦੇ ਆ, ਡਿਪੈਂਡ ਕਰਦਾ ਤੁਹਾਡੇ ਨਾਮ ਦੇ ਉੱਤੇ ਅਗਲਾ ਸ਼ਬਦ ਕੀ ਹੈ। Il suo ਅਸੀਂ ਲਗਾਵਾਂਗੇ nome maschile singolare ਦੇ ਨਾਲ, ਜਾਣੀ ਕਿ ਪੁਰਸ਼ਵਾਚਕ ਇੱਕ ਵਚਨ ਸ਼ਬਦ ਦੇ ਨਾਲ। La sua ਲਗਾਵਾਂਗੇ ਅਸੀਂ femminile singolare ਸ਼ਬਦ ਦੇ ਨਾਲ, ਜਾਣੀ ਕਿ ਇਸਤਰੀਵਾਚਕ ਇੱਕ ਵਚਨ ਸ਼ਬਦ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਇਟਾਲੀਅਨ ਦੇ ਵਿੱਚ ਜਿੰਨੇ ਵੀ ਸ਼ਬਦ ਆ ਜਿਹੜੇ ਓ ਦੇ ਨਾਲ ਖਤਮ ਹੁੰਦੇ ਨੇ, ਉਹਨਾਂ ਨੂੰ ਮਸਕੀਲੇ ਸਿੰਗੋਲਾਰੇ ਕਿਹਾ ਜਾਂਦਾ ਅਤੇ ਜਿਹੜੇ ਨਾਮ ਆ ਦੇ ਨਾਲ ਖਤਮ ਹੁੰਦੇ ਨੇ, ਉਹਨਾਂ ਨੂੰ ਫੈਮਿਨੀਲੇ ਸਿੰਗੋਲਾਰੇ ਕਿਹਾ ਜਾਂਦਾ ਹੈ। Per esempio, il suo libro è interessante. Il suo libro È interessante, ਉਸਦੀ ਕਿਤਾਬ ਦਿਲਚਸਪ ਹੈ ਜਾਂ ਇੰਟਰਸਟਿੰਗ ਹੈ। ਹੁਣ libro ਸ਼ਬਦ ਕੀ ਆ? ਉਹਦੇ ਨਾਲ ਖਤਮ ਹੁੰਦਾ ਹੈ, ਇਸ ਕਰਕੇ ਅਸੀਂ ਉਸ ਦਾ ਜਾਂ ਉਸ ਦੀ ਕਹਿਣ ਦੇ ਲਈ ਫਿਰ ਅਸੀਂ ਵਰਤਾਂਗੇ il suo। ਉਮੀਦ ਕਰਦੀ ਹਾਂ ਤੁਹਾਨੂੰ ਕਲੈਰਿਟੀ ਹੋ ਰਹੀ ਆ ਕਿ ਇਹਨਾਂ ਚੀਜ਼ਾਂ ਨੂੰ ਅਸੀਂ ਕਿਸ ਤਰੀਕੇ ਨਾਲ ਯੂਜ਼ ਕਰਨਾ ਹੈ। ਨੈਕਸਟ ਦੇਖ ਲੈਂਦੇ ਹਾਂ। Questa casa è sua. Questa casa è sua. ਇਹ ਉਸ ਦਾ ਘਰ ਹੈ। ਇਹ ਘਰ ਹੈ ਜਿਹੜਾ ਉਸ ਦਾ ਹੈ। Casa ਕੀ ਹੈ? ਆ ਦੇ ਨਾਲ ਖਤਮ ਹੁੰਦਾ ਹੈ, ਇਸ ਕਰਕੇ ਅਸੀਂ sua ਸ਼ਬਦ ਵਰਤਾਂਗੇ ਉਸ ਦਾ ਕਹਿਣ ਦੇ ਲਈ ਜਾਂ ਉਸ ਦੀ ਕਹਿਣ ਦੇ ਲਈ। ਜੇ ਇੱਥੇ ਆ ਜਾਂਦੀ ਇਹ questa sedia, ਭਾਵ ਇਹ ਵਾਲੀ ਕੁਰਸੀ ਉਸ ਦੀ ਹੈ, ਫਿਰ sua ਦਾ ਮਤਲਬ ਉਸ ਦੀ ਨਿਕਲਣਾ ਸੀ। ਇਹ ਡਿਪੈਂਡ ਕਰਦਾ ਹੈ ਕਿ ਸ਼ਬਦ ਕੀ ਹੈ। La sua macchina è rossa. La sua macchina è rossa. ਉਸ ਦੀ ਗੱਡੀ ਲਾਲ ਹੈ। Macchina ਸ਼ਬਦ ਆ ਦੇ ਨਾਲ ਖਤਮ ਹੁੰਦਾ ਹੈ, ਇਸ ਕਰਕੇ ਅਸੀਂ ਲਗਾਵਾਂਗੇ ਉਸ ਦੀ ਜਾਂ ਉਸ ਦਾ ਕਹਿਣ ਦੇ ਲਈ la sua। Questo è suo. ਇਹ ਉਸ ਦਾ ਹੈ। Questo è suo. ਇਹ ਉਸ ਦਾ ਹੈ। ਮਤਲਬ ਜਿਹੜੀ ਵੀ oggetto ਆ, ਜੇ ਉਹ maschile singolare ਆ, per esempio fiore ਆ, ਜੇ ਮੈਂ ਕਹਿਣਾ ਹੋਵੇ ਵੀ ਇਹ ਵਾਲਾ ਫੁੱਲ ਉਸ ਦਾ ਹੈ, ਤਾਂ ਮੈਂ ਫੁੱਲ ਨਹੀਂ ਕਹਿਣਾ ਚਾਹੁੰਦੀ, ਤਾਂ ਮੈਂ ਸਿੱਧਾ ਹੀ ਯੂਜ਼ ਕਰਾਂਗੀ questo è suo, ਕਿਉਂਕਿ fiore ਸ਼ਬਦ ਸਾਡਾ ਕੀ ਆ? Maschile ਆ। ਨੈਕਸਟ ਸੈਂਟੈਂਸ ਹੈ ਜੀ ਸਾਡਾ questa è sua। Questa è sua ਜਾਂ quella è sua। ਇਹ ਉਸ ਦਾ ਹੈ ਜਾਂ ਉਹ ਉਸ ਦਾ ਹੈ। ਜੇਕਰ ਉਹ ਚੀਜ਼ ਆ ਦੇ ਨਾਲ ਖਤਮ ਹੁੰਦੀ ਹੈ, ਜਿੱਦਾਂ ਕਿ ਐਗਜ਼ਾਮਪਲ ਲਈ ਹੋਈ ਆ sciarpa, femminile singolare ਆ, ਤਾਂ ਅਸੀਂ ਵਰਤਾਂਗੇ sua। Next example ਦੇਖੋ, ਜੇ ਤੁਸੀਂ ਇੱਕ ਤੋਂ ਜ਼ਿਆਦਾ ਚੀਜ਼ਾਂ ਨੂੰ ਡੈਮੋਨਸਟ੍ਰੇਟ ਕਰਨਾ ਚਾਹੁੰਦੇ ਆ, ਜਿੱਦਾਂ ਕਿ fiori। Fiori ਸ਼ਬਦ ਆ ਸਾਡਾ maschile plurale। ਤੁਸੀਂ ਨਾਮ ਨਹੀਂ ਲੈਣਾ ਚਾਹੁੰਦੇ ਤਾਂ ਸਿੰਪਲ ਇਸ ਤਰੀਕੇ ਨਾਲ ਵੀ ਗੱਲ ਕਰ ਸਕਦੇ ਹੋ, Questi sono suoi। Questi sono suoi। ਇਹ ਉਸਦੇ ਹਨ। ਨੈਕਸਟ ਹੈ ਜੀ ਸਾਡਾ, ਜਿੱਦਾਂ ਕਿ ਸ਼ਬਦ ਹੈ sciarpe, ਭਾਵ femminile plurale ਸ਼ਬਦ ਹੈ, ਅਤੇ ਤੁਸੀਂ ਦੱਸਣਾ ਚਾਹੁੰਦੇ ਹੋ ਕਿ ਇਹ ਚੀਜ਼ ਉਸ ਦੀ ਹੈ, ਤਾਂ ਫਿਰ ਤੁਸੀਂ ਬੋਲੋਗੇ Queste sono sue। Queste sono sue। ਇਹ ਉਸਦੇ ਹਨ। ਭਾਵ sue ਤੋਂ ਪਤਾ ਲੱਗਦਾ ਕਿ ਜਿਹੜੀਆਂ ਚੀਜ਼ਾਂ ਨੇ ਉਹ ਇੱਕ ਤੋਂ ਜ਼ਿਆਦਾ ਦੀ ਗੱਲ ਹੋ ਰਹੀ ਹੈ, ਅਤੇ ਜਿਹੜੀਆਂ ਚੀਜ਼ਾਂ ਬਾਰੇ ਗੱਲ ਹੋ ਰਹੀ ਹੈ ਉਹ ਹੈਗੇ ਨੇ femminile plurale। ਸਾਡਾ ਨੈਕਸਟ ਸ਼ਬਦ ਹੈ ਜੀ gli। Gli ਦਾ ਮਤਲਬ ਹੁੰਦਾ ਉਸ ਨੂੰ, ਜਿਹੜਾ ਕਿ ਅਸੀਂ ਪਰਸਨ ਦੇ ਵਾਸਤੇ ਯੂਜ਼ ਕਰ ਸਕਦੇ ਹਾਂ, ਮੇਲ ਪਰਸਨ ਵਾਸਤੇ, ਅਤੇ le ਨੂੰ ਯੂਜ਼ ਕਰ ਸਕਦੇ ਹਾਂ ਅਸੀਂ ਫੀਮੇਲ ਵਾਸਤੇ। ਐਗਜ਼ਾਮਪਲ ਦੇਖ ਲੈਂਦੇ ਹਾਂ। ਜੇਕਰ ਤੁਹਾਨੂੰ ਹੁਣ ਤੱਕ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। Li lascio lì। Li lascio lì, ਮੈਂ ਉਸ ਨੂੰ ਉੱਥੇ ਛੱਡ ਦਿੰਦਾ ਹਾਂ, ਜਾਂ li lascio qua, ਮੈਂ ਉਸ ਨੂੰ ਇੱਥੇ ਛੱਡ ਦਿੰਦਾ ਹਾਂ। Li ਅਸੀਂ ਵਰਤਿਆ ਮੇਲ ਪਰਸਨ ਨੂੰ ਦੱਸਣ ਦੇ ਲਈ। ਸਾਡਾ ਨੈਕਸਟ ਸ਼ਬਦ ਹੈ ਜੀ le, ਜਿਹੜਾ ਕਿ ਅਸੀਂ ਫੀਮੇਲ ਪਰਸਨ ਵਾਸਤੇ ਯੂਜ਼ ਕਰ ਸਕਦੇ ਹਾਂ। Le lascio lì, ਮੈਂ ਉਹਨਾਂ ਨੂੰ ਉੱਥੇ ਛੱਡ ਦਿਆਂਗਾ ਜਾਂ ਛੱਡ ਦਿੰਦੀ ਹਾਂ। Le ਆ ਜਿਹੜਾ ਅਸੀਂ rispetto ਦੇਣ ਦੇ ਲਈ ਵੀ ਮੇਲ ਫੀਮੇਲ ਦੋਨਾਂ ਲਈ ਵਰਤ ਸਕਦੇ ਹਾਂ। ਸਾਡਾ ਨੈਕਸਟ ਸ਼ਬਦ ਹੈ ਜੀ lo। ਇਸ ਨੂੰ ਜਾਂ ਉਸ ਨੂੰ, ਇਹ ਡਿਪੈਂਡ ਕਰਦਾ ਕਿ ਚੀਜ਼ ਤੁਹਾਡੇ ਨੇੜੇ ਆ ਜਾਂ ਦੂਰ ਆ। ਇਸ ਦਾ ਮੀਨਿੰਗ ਇੰਟਰਚੇਂਜੇਬਲ ਹੋ ਸਕਦਾ ਆ। ਮਸਕੀਲੇ ਸਿੰਗੋਲਾਰੇ ਆ ਇਹ, ਜਾਣੀ ਕਿ ਇੰਗਲਿਸ਼ ਦਾ ਜਦੋਂ ਅਸੀਂ ਇਟ ਕਹਿਣਾ ਹੋਵੇ ਤਾਂ ਅਸੀਂ ਲੋ ਯੂਜ਼ ਕਰ ਸਕਦੇ ਹਾਂ। ਜਦੋਂ ਤੁਹਾਡਾ ਨੋਮੇ ਮਸਕੀਲੇ ਸਿੰਗੋਲਾਰੇ ਹੋਵੇ, ਉਹਦੇ ਨਾਮ ਦੀ ਜਗ੍ਹਾ 'ਤੇ ਤੁਸੀਂ ਇਟ ਕਹਿਣਾ ਚਾਹੁੰਦੇ ਹੋ ਤਾਂ ਤੁਸੀਂ ਲੋ ਯੂਜ਼ ਕਰ ਸਕਦੇ ਹੋ। Questo è un tavolo, lo lascio lì। ਇਹ ਇੱਕ ਟੇਬਲ ਹੈ, ਮੈਂ ਇਸ ਨੂੰ ਉੱਥੇ ਛੱਡ ਦਿੰਦਾ ਹਾਂ। ਕਹਿਣ ਦਾ ਭਾਵ ਟੇਬਲ ਦੀ ਜਗ੍ਹਾ 'ਤੇ ਅਸੀਂ ਲੋ ਵਰਤ ਸਕਦੇ ਹਾਂ, ਪਰ ਕੰਡੀਸ਼ਨ ਇਹ ਹੈ ਕਿ ਟੇਬਲ ਸ਼ਬਦ ਤੁਹਾਡੀ ਗੱਲ ਦੇ ਵਿੱਚ ਪਹਿਲਾਂ ਮੈਂਸ਼ਨ ਹੋਣਾ ਜ਼ਰੂਰੀ ਹੈ। ਸਾਡੀ ਨੈਕਸਟ ਐਗਜ਼ਾਮਪਲ ਹੈ ਜੀ Questa è una sedia, la prendo subito। ਇਹ ਇੱਕ ਕੁਰਸੀ ਹੈ, ਇਸ ਨੂੰ ਮੈਂ ਹੁਣੇ ਲੈ ਲਵਾਂਗਾ ਜਾਂ ਮੈਂ ਹੁਣੇ ਲੈਂਦਾ ਹਾਂ। ਲਾ ਅਸੀਂ ਯੂਜ਼ ਕਰਾਂਗੇ ਫੈਮਿਨੀਲੇ ਸਿੰਗੋਲਾਰੇ ਨੋਮੇ ਦੀ ਜਗ੍ਹਾ 'ਤੇ, ਜਾਣੀ ਕਿ ਇਹ ਹੈਗਾ ਡਾਇਰੈਕਟ ਆਬਜੈਕਟ ਅਸੀਂ ਕਹਿ ਸਕਦੇ ਹਾਂ ਲਾ ਨੂੰ। ਸਾਡੇ ਨੈਕਸਟ ਸ਼ਬਦ ਹੈ ਜੀ li ਤੇ le। Li ਦਾ ਮਤਲਬ ਹੁੰਦਾ ਹੈ ਇਹਨਾਂ ਨੂੰ, ਮਸਕੀਲੇ ਪਲੂਰਾਲੇ ਆ, ਤੇ le ਇਹਨਾਂ ਨੂੰ, ਜਿਹੜਾ ਕਿ ਅਸੀਂ ਫੈਮਿਨੀਲੇ ਪਲੂਰਾਲੇ ਨੋਮੇ ਦੀ ਜਗ੍ਹਾ 'ਤੇ ਅਸੀਂ ਵਰਤ ਸਕਦੇ ਹਾਂ। ਇਹਨਾਂ ਨੂੰ ਡਾਇਰੈਕਟ ਆਬਜੈਕਟ ਕਿਹਾ ਜਾਂਦਾ ਹੈ। ਤੁਸੀਂ ਇਸ ਉੱਤੇ ਮੇਰੀ ਇੱਕ ਸਪੈਸ਼ਲ ਵੀਡੀਓ ਵੀ ਬਣੀ ਹੋਈ ਆ, ਉਹ ਵੀ ਚੈੱਕ ਕਰ ਸਕਦੇ ਹੋ। Questi sono i computer, li porto io। ਇਹ ਕੰਪਿਊਟਰ ਹਨ, ਇਹਨਾਂ ਨੂੰ ਮੈਂ ਲੈ ਕੇ ਆਵਾਂਗਾ। Queste sono le macchine, le guido io। ਇਹ ਕਾਰਾਂ ਹਨ, ਇਹਨਾਂ ਨੂੰ ਮੈਂ ਚਲਾਵਾਂਗਾ, ਮੈਂ ਇਹਨਾਂ ਨੂੰ ਚਲਾਵਾਂਗਾ ਜਾਂ ਮੈਂ ਉਹਨਾਂ ਨੂੰ ਚਲਾਵਾਂਗਾ। ਜੇ ਕਾਰਾਂ ਤੁਹਾਡੇ ਤੋਂ ਦੂਰ ਨੇ ਤਾਂ ਫਿਰ ਇਹ ਸ਼ਬਦ le ਦਾ ਮੀਨਸ ਨਿਕਲ ਜਾਣਾ ਉਹਨਾਂ ਨੂੰ, ਜੇ ਨੇੜੇ ਆ ਤਾਂ ਇਹਨਾਂ ਨੂੰ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਆ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। Alla fine vi dico, spero che il video sia utile। ਜੇਕਰ ਤੁਹਾਨੂੰ ਹੋਰ ਵੀ ਇੱਦਾਂ ਦੀਆਂ ਵੀਡੀਓਜ਼ ਚਾਹੀਦੀਆਂ ਨੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਅਗਲੀ ਵੀਡੀਓ ਕਿਸ ਟੌਪਿਕ ਦੇ ਉੱਤੇ ਚਾਹੀਦੀ ਆ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।